ਹੁਣ ਤੱਕ ਦੀ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ ਕਿ ਜੋ mamta kulkarni ਅਦਾਕਾਰਾ ਦੇ mahamandaleshwar ਬਣਨ ਦੇ ਉੱਤੇ ਹੁਣ ਵੱਡਾ ਵਿਵਾਦ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਤਾਂ ਹੁਣ ਕਿੰਨਰ ਸਮਾਜ ਦੇ ਜੋ ਸੰਸਥਾਪਕ ਰਿਸ਼ੀ ਅਜੇ ਦਾਸ ਦਾ ਹੁਣ ਵੱਡਾ ਐਕਸ਼ਨ ਜਿਹੜਾ ਨਿਕਲ ਕੇ ਸਾਹਮਣੇ ਆਇਆ। ਤਾਂ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ ਕਿ ਜੋ mamta kulkarni ਅਦਾਕਾਰ ਜੋ ਕਿ ਲਗਾਤਾਰ ਫਿਲਮਾਂ ਦੇ ਵਿੱਚ ਅਭਿਨੈ ਕਰ ਚੁੱਕੇ ਨੇ, ਉਹਨਾਂ ਨੂੰ ਕਿੰਨਰ ਸਮਾਜ ਦੇ mahamandaleshwar ਵੱਲੋਂ ਜਿਹੜਾ ਆ ਨਿਯੁਕਤ ਕੀਤਾ ਗਿਆ ਸੀ। ਤਾਂ ਹੁਣ ਉਸ ਦੇ ਜੋ mahamandaleshwar ਬਣਵਾਇਆ ਗਿਆ ਸੀ, ਤਾਂ ਉਸ ਦੇ ਉੱਤੇ ਹੁਣ ਵਿਵਾਦ ਜਿਹੜਾ ਹੈ ਛਿੜ ਗਿਆ। ਤਾਂ ਇਸ ਵਿਵਾਦ ਦੇ ਉੱਤੇ ਜਿਹੜਾ ਆ ਸੰਸਥਾਪਕ ਰਿਸ਼ੀ ਅਜੇ ਦਾਸ ਦਾ ਵੱਡਾ ਐਕਸ਼ਨ ਹੈ। ਤਾਂ ਇਹ ਕੀ ਐਕਸ਼ਨ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਤਾਂ ਲక్ష్ਮੀ ਨਾਰਾਇਣ ਤ੍ਰਿਪਾਠੀ ਨੂੰ ਅਹੁਦੇ ਤੋਂ ਵੀ ਹਟਾ ਦਿੱਤਾ ਗਿਆ। ਤਾਂ mahamandaleshwar ਦੇ ਨਾਮ ਦਾ ਜਲਦੀ ਹੀ ਐਲਾਨ ਕਰ ਦਿੱਤਾ ਜਾਏਗਾ, ਅਜਿਹੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ ਫਿਲਮ ਅਦਾਕਾਰ ਜੋ ਕਿ ਫਿਲਮੀ ਅਭਿਨੇਤਰੀ mamta kulkarni ਨੂੰ ਕਿੰਨਰ ਅਖਾੜੇ ਦੇ ਵਿੱਚ mahamandaleshwar ਬਣਾਏ ਜਾਣ ਤੋਂ ਬਾਅਦ ਹੁਣ ਵਿਵਾਦ ਜਿਹੜਾ ਆ ਹੋਰ ਵੀ ਭਖਦਾ ਨਜ਼ਰ ਆ ਰਿਹਾ, ਕਿਉਂਕਿ ਵਿਵਾਦ ਵਧਣ ਤੇ ਕਿੰਨਰ ਅਖਾੜੇ ਦੇ ਜੋ ਸੰਸਥਾਪਕ ਰਿਸ਼ੀ ਅਜੇ ਦਾਸ ਨੇ, ਉਹਨਾਂ ਨੇ ਅਖਾੜੇ ਤੋਂ ਕੱਢ ਦਿੱਤਾ। ਤਾਂ ਉਹਨਾਂ ਨੂੰ ਆਚਾਰੀਆ ਜੋ mahamandaleshwar ਲక్ష్ਮੀ ਨਾਰਾਇਣ ਤ੍ਰਿਪਾਠੀ ਵਿਰੁੱਧ ਵੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਜਿਹੜਾ ਦਿਖਾਇਆ ਗਿਆ। ਤਾਂ ਤ੍ਰਿਪਾਠੀ ਨੂੰ ਕਿੰਨਰ ਅਖਾੜੇ ਦੇ ਵਿੱਚੋਂ ਕੱਢ ਦਿੱਤਾ ਗਿਆ। ਤਾਂ ਰਿਸ਼ੀ ਅਜੇ ਦਾਸ ਨੇ ਕਿਹਾ ਕਿ ਹੁਣ ਅਖਾੜੇ ਦਾ ਜਿਹੜਾ ਆ ਉਹ ਪੁਨਰਗਠਨ ਕੀਤਾ ਜਾਏਗਾ। ਤਾਂ ਨਵੇਂ ਸਿਰਿਓਂ ਜਿਹੜਾ ਆ ਹੁਣ mahamandaleshwar ਦੀ ਜਿਹੜੀ ਆ ਉਹ ਨਿਯੁਕਤੀ ਕੀਤੀ ਜਾਏਗੀ। ਤਾਂ ਨਵੇਂ ਨਾਮ ਦਾ ਐਲਾਨ ਵੀ ਜਿਹੜਾ ਉਹ ਕਰ ਦਿੱਤਾ ਜਾਏਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਜੋੜ ਰਿਹਾ। ਵੱਡੀ ਅਪਡੇਟ ਹੈ ਕਿ ਕਿੰਨਰ ਅਖਾੜੇ ਦੇ ਜੋ ਸੰਸਥਾਪਕ ਹੈ ਰਿਸ਼ੀ ਅਜੇ ਦਾਸ ਦਾ ਹੁਣ ਵੱਡਾ ਐਕਸ਼ਨ ਹੈ। mamta kulkarni ਦੇ mahamandaleshwar ਬਣਨ ਤੇ ਇਹ ਵਿਵਾਦ ਛਿੜਿਆ ਹੈ। ਵਿਵਾਦ ਹੁਣ ਜਿਹੜਾ ਆ ਵਾਧਾ ਨਜ਼ਰ ਆ ਰਿਹਾ। ਤਾਂ ਇਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਇਸ ਦੇ ਉੱਤੇ ਕਈਆਂ ਨੂੰ ਇਤਰਾਜ਼ ਵੀ ਜਿਹੜਾ ਸੀਗਾ, ਤਾਂ mahamandaleshwar ਬਣਨ ਤੇ ਇਤਰਾਜ਼ ਜਿਹੜਾ ਕੀਤਾ ਜਾ ਰਿਹਾ ਸੀ। ਤਾਂ ਬਾਬਾ ਰਾਮਦੇਵ ਨੇ ਵੀ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸਾਰਿਆਂ ਨੂੰ mahamandaleshwar ਬਣਾ ਰਹੇ ਨੇ। ਕਿੰਨਰ ਅਖਾੜੇ ਦੇ ਸੰਸਥਾਪਕ ਰਿਸ਼ੀ ਅਜੇ ਦਾਸ ਨੇ ਇਸ ਨੂੰ ਗਲਤ ਦੱਸਿਆ ਸੀ ਅਤੇ ਕਿਹਾ ਕਿ ਆਚਾਰੀਆ mahamandaleshwar ਲక్ష్ਮੀ ਨਾਰਾਇਣ ਜੋ ਕਿ ਅਖਾੜੇ ਦੇ ਵਿੱਚ ਆਪਣੀ ਮਨਮਾਨੀ ਕਰ ਰਹੀ ਹੈ, ਆਪਣੇ ਤੌਰ ਦੇ ਉੱਤੇ ਹਰ ਇੱਕ ਨੂੰ ਬਣਾ ਰਹੀ ਹੈ, ਜੋ ਕਿ ਗਲਤ ਹੈ। 2015 ਦੇ ਵਿੱਚ ਇਹ ਅਖਾੜਾ ਜਿਹੜਾ ਆ ਉਜੈਨ ਦੇ ਵਿੱਚ ਸਥਾਪਿਤ ਕੀਤਾ ਜਾਂਦਾ ਹੈ। ਤਾਂ ਇਸ ਦੇ ਸੰਸਥਾਪਕ ਅਜੇ ਦਾਸ ਜਿਹੜੇ ਨੇ ਉਹ ਪਹਿਲੇ ਹੋਏ ਨੇ। ਤਾਂ ਅਜੇ ਦਾਸ ਕਹਿੰਦੇ ਨੇ ਕਿ ਮੈਂ ਕਿੰਨਰਾਂ ਦੇ ਲਈ ਇਹ ਅਖਾੜਾ ਬਣਾਇਆ ਸੀ, ਪਰ mamta kulkarni ਨੂੰ mahamandaleshwar ਬਣਾ ਕੇ ਇਹ ਲੋਕ ਜੋ ਕਿੰਨਰ ਭਾਈਚਾਰੇ ਦਾ ਹੱਕ ਜਿਹੜੇ ਨੇ ਉਹ ਖੋਹ ਰਹੇ ਨੇ। ਤਾਂ ਹੁਣ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਸਾਬਕਾ ਫਿਲਮੀ ਅਦਾਕਾਰਾ mamta kulkarni ਨੂੰ ਜੋ ਕਿ mahamandaleshwar ਬਣਾਇਆ ਗਿਆ ਸੀ, ਉਹਨਾਂ ਨੂੰ ਥਾਪਿਆ ਗਿਆ ਸੀ, ਤਾਂ ਉਸ ਦੇ ਉੱਤੇ ਹੁਣ ਵਿਵਾਦ ਜਿਹੜਾ ਭਖਦਾ ਨਜ਼ਰ ਆ ਰਿਹਾ। ਤਾਂ ਲక్ష్ਮੀ ਨਾਰਾਇਣ ਜਿਨ੍ਹਾਂ ਵੱਲੋਂ ਜਿਹੜਾ ਇਹ ਉਪਾਧੀ ਜਿਹੜੀ ਆ ਦਿੱਤੀ ਗਈ ਸੀ, ਉਹਨਾਂ ਦੇ ਉੱਤੇ ਵੀ ਵੱਡਾ ਐਕਸ਼ਨ ਹੁੰਦਾ ਹੈ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਜੋ ਇਸ ਦੇ ਸੰਸਥਾਪਕ ਰਿਸ਼ੀ ਅਜੇ ਦਾਸ ਦਾ ਇਹ ਕਹਿਣਾ ਹੈ ਕਿ ਜਿਸ ਦੇ ਉੱਤੇ ਵੱਡੇ ਆਰੋਪ ਲੱਗਦੇ ਹੋਣ, ਚਾਹੇ ਉਹ ਨਸ਼ਾ ਨੂੰ ਲੈ ਕੇ ਹੋਣ, ਚਾਹੇ ਉਹ ਕਿਸੇ ਵੱਡੇ ਆਰੋਪਾਂ ਦੇ ਅੰਦਰ ਉਹ ਉਸ ਦੇ ਉੱਤੇ ਆਰੋਪ ਲੱਗੇ ਹੋਣ, ਉਸ ਨੂੰ mahamandaleshwar ਦੀ ਉਪਾਧੀ ਦੇਣਾ ਕਿਤੇ ਨਾ ਕਿਤੇ ਗਲਤ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਸੰਸਥਾ ਬਣਾਈ ਗਈ ਸੀ ਕਿੰਨਰ ਸਮਾਜ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ, ਉਹਨਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਬਣਾਈ ਗਈ ਸੀ, ਪਰ ਇਸ ਉੱਤੇ mamta kulkarni ਦਾ mahamandaleshwar ਬਣਨਾ ਜਿਹੜਾ ਕਿ ਕਿੰਨਰ ਸਮਾਜ ਦੇ ਜੋ ਕਿ ਹੱਕ ਖੋਹਣ ਦੇ ਬਰਾਬਰ ਜਿਹੜਾ ਉਹ ਮੰਨਿਆ ਜਾਂਦਾ। ਤਾਂ ਇਸ ਉੱਤੇ ਹੁਣ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ ਰਿਸ਼ੀ ਅਜੇ ਦਾਸ ਦੀ, ਜੋ ਕਿ ਅਖਾੜੇ ਦੇ ਕਿੰਨਰ ਅਖਾੜੇ ਦੇ ਸੰਸਥਾਪਕ ਨੇ, ਉਹਨਾਂ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਤਾਂ ਇਸ ਐਕਸ਼ਨ ਦੇ ਵਿੱਚ ਲక్ష్ਮੀ ਨਾਰਾਇਣ ਤ੍ਰਿਪਾਠੀ, ਜੋ mahamandaleshwar ਲక్ష్ਮੀ ਨਾਰਾਇਣ ਤ੍ਰਿਪਾਠੀ ਨੇ, ਜਿਨ੍ਹਾਂ ਨੇ mamta kulkarni ਨੂੰ ਜਿਹੜਾ mahamandaleshwar ਦੀ ਉਪਾਧੀ ਜਿਹੜੀ ਆ ਉਹ ਦਿੱਤੀ ਸੀ, ਉਹਨਾਂ ਨੂੰ ਨਿਯੁਕਤ ਕੀਤਾ ਸੀ, ਉਹਨਾਂ ਨੂੰ ਜਿਹੜਾ ਥਾਪਿਆ ਗਿਆ ਸੀ, ਤਾਂ ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਹੁਣ ਜੋ ਸੰਸਥਾਪਕ ਰਿਸ਼ੀ ਅਜੇ ਦਾਸ ਦਾ ਇਹ ਕਹਿਣਾ ਹੈ ਕਿ mahamandaleshwar ਦੇ ਨਾਮ ਤੇ ਜਿਹੜਾ ਆ ਉਹ ਜਲਦੀ ਅਗਲੇ ਦਾ ਜਿਹੜਾ ਆ ਉਹ ਐਲਾਨ ਕਰ ਦਿੱਤਾ ਜਾਏਗਾ। ਤਾਂ ਜੇਕਰ ਕਿਸੇ ਵੀ mahamandaleshwar ਨੂੰ ਗੱਦੀ ਤੋਂ ਉਤਾਰਨਾ ਹੋਵੇ ਜਾਂ ਉਸ ਨੂੰ ਰੱਦ ਕਰਨਾ ਹੋਵੇ, ਤਾਂ ਇਸ ਦੀ ਵਿਧੀ ਵੀ ਕੋਈ ਖਾਸ ਨਹੀਂ ਹੈ, ਜੋ ਕਿ ਜੋ ਅਖਾੜੇ ਦੇ ਵਿਰੁੱਧ ਗਤੀਵਿਧੀਆਂ ਦੇ ਵਿਰੁੱਧ ਚੱਲਦਾ ਹੋਵੇ ਉਸ ਨੂੰ ਉਤਾਰਿਆ ਜਾ ਸਕਦਾ ਹੈ। ਪਰ ਇਸ ਦੇ ਉੱਤੇ ਹੀ ਹੁਣ ਵੱਡਾ ਸਵਾਲ ਜਿਹੜਾ ਬਣਿਆ ਹੋਇਆ ਕਿ ਕਿੰਨਰ ਅਖਾੜੇ ਦੇ ਸੰਸਥਾਪਕ ਰਿਸ਼ੀ ਅਜੇ ਦਾਸ ਦੇ ਵੱਲੋਂ ਜਿਹੜਾ ਇਹ ਇਤਰਾਜ਼ ਜਤਾਇਆ ਗਿਆ ਕਿ mamta kulkarni ਨੂੰ ਕਿਉਂ ਜਿਹੜਾ ਆ ਇਹ ਐਡੀ ਉਪਾਧੀ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੇ ਉੱਤੇ ਕਾਫੀ ਗੰਭੀਰ ਦੋਸ਼ ਜਿਹੜੇ ਨੇ ਉਹ ਲੱਗੇ ਨੇ। ਤਾਂ ਇਸ ਨੂੰ ਲੈ ਕੇ ਜਿਹੜਾ ਆ ਇਹ ਐਕਸ਼ਨ ਜਿਹੜਾ ਆ ਰਿਸ਼ੀ ਅਜੇ ਦਾਸ ਵੱਲੋਂ ਜਿਹੜਾ ਕੀਤਾ ਗਿਆ। ਤਾਂ ਇਸ ਉੱਤੇ ਜਿਹੜਾ ਆ ਲక్ష్ਮੀ ਨਾਰਾਇਣ ਤ੍ਰਿਪਾਠੀ ਨੂੰ ਵੀ ਇਸ ਦੇ ਵਿੱਚ ਜਿਹੜਾ ਆ ਅਹੁਦੇ ਤੋਂ ਬਰਖਾਸਤ ਕੀਤਾ ਗਿਆ।